ਪੰਜਾਬ ਦੀ ਖੇਡ ਕਬੱਡੀ ਦੇ ਭੀਸ਼ਮ ਪਿਤਾਮਾ ਦੇਵੀ ਦਿਆਲ ਸ਼ਰਮਾ ਕਬੱਡੀ ਕੋਚ ਅਤੇ ਕਬੱਡੀ ਖਿਡਾਰੀ ਦੀ ਅਚਨਚੇਤ ਮੌਤ ਤੋਂ ਬਾਅਦ ਮੰਤਰੀ ਗੁਰਮੀਤ ਸਿੰਘ ਖੁੰਡੀਆਂ ਨੇ ਕੋਚ ਸ਼ਰਮਾ ਦੀ ਬੇਟੀ, ਜਵਾਈ ਅਤੇ ਮਾਂ ਦੇ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਕਿਹਾ ਕਿ ਦੇਵੀ ਦਿਆਲ ਸ਼ਰਮਾ ਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਹੀ ਖੇਡ ਕਬੱਡੀ ਤੇ ਖਿਡਾਰੀਆਂ ਅਤੇ ਕਬੱਡੀ ਦੇ ਪ੍ਰੇਮੀਆਂ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਉਹਨਾਂ ਕਿਹਾ ਕਿ ਦੇਵੀ ਦਿਆਲ ਸ਼ਰਮਾ ਦਾ ਖੇਡ ਕਬੱਡੀ ਵਿੱਚ ਬਹੁਤ ਵੱਡਾ ਯੋਗਦਾਨ ਹੈ ਅਤੇ ਉੱਚਾ ਨਾਮ ਹੈ, ਉਸ ਨਾਮ ਨੂੰ ਉਸੇ ਤਰ੍ਹਾਂ ਕਾਇਮ ਰੱਖਿਆ ਜਾਵੇਗਾ।
ਬਹੁਤ ਹੀ ਸਤਿਕਾਰਯੋਗ ਦੇਵੀ ਦਿਆਲ ਜੀ ਜਿਹੜੇ ਕਬੱਡੀ ਕੋਚ ਸਨ, ਉਹ ਕੁਝ ਦਿਨ ਪਹਿਲਾਂ ਅਚਾਨਕ ਅਕਾਲ ਚਲਾਣਾ ਕਰ ਗਏ। ਪਰਿਵਾਰ ਲਈ ਬਹੁਤ ਵੱਡਾ ਦੁੱਖ ਹੈ। ਉਹਨਾਂ ਦੀ ਬੇਟੀ ਵੀ ਕੋਲ ਖੜ੍ਹੀ ਹੈ, ਸਤਿਕਾਰਯੋਗ ਭੈਣ ਜੀ ਵੀ, ਉਹਨਾਂ ਦੇ ਦੂਸਰੇ ਰਿਸ਼ਤੇਦਾਰ ਸਾਹਿਬਾਨ। ਔਰ ਜਿੱਥੇ ਪਰਿਵਾਰ ਨੂੰ ਬੜਾ ਦੁੱਖ ਹੈ, ਉੱਥੇ ਮੈਂ ਸਮਝਦਾ ਵੀ ਕਬੱਡੀ ਜਗਤ ਵਿੱਚ ਵੀ ਉਹਨਾਂ ਨੂੰ ਇੱਕ ਦੇਵਤਿਆਂ ਵਾਂਗ ਪੂਜਿਆ ਜਾਂਦਾ ਸੀ ਅਤੇ ਸਾਰੇ ਹਜ਼ਾਰਾਂ ਜਿਹੜੇ ਉਹਨਾਂ ਦੇ ਬਣਾਏ ਹੋਏ ਖਿਡਾਰੀ, ਉਹਨਾਂ ਨੂੰ ਵੀ ਇਸ ਦਿਨ ਦਾ ਬਹੁਤ ਵੱਡਾ ਉਹਨਾਂ ਦੀ ਮੌਤ ਦਾ ਦੁੱਖ ਲੱਗਿਆ। ਤੋ ਜਿੰਨਾ ਮੇਰਾ ਵੀ ਉਹਨਾਂ ਨਾਲ ਇਹੀ ਸਹਿਚਾਰ ਸੀ, ਕੋਈ ਟੂਰਨਾਮੈਂਟ 'ਤੇ ਇਕੱਠੇ ਹੋਣਾ ਜਾਂ ਕੋਈ, ਮੈਂ ਕੁਛ ਦਿਨ ਪਹਿਲਾਂ, ਕੋਈ ਦੋ ਕੁ ਮਹੀਨੇ ਪਹਿਲਾਂ ਉਹਨਾਂ ਦੀ ਮੇਲ ਮੁਲਾਕਾਤ ਕਰਨ ਲਈ ਆਇਆ ਸੀਗਾ, ਉਹਨਾਂ ਦੀ ਸਿਹਤ ਦਾ ਪਤਾ ਲਏ। ਬਹੁਤ ਵਧੀਆ ਸਨ, ਗਰਾਊਂਡ ਜਾਂਦੇ ਸਨ। ਉਸ ਦਿਨ ਵੀ ਮੈਨੂੰ ਗਰਾਊਂਡ ਵਿੱਚ ਲੈ ਕੇ ਗਏ। ਪਰ ਜਿੱਥੇ ਅਕਾਲ ਪੁਰਖ ਦਾ ਭਾਣਾ, ਉੱਥੇ ਅਸੀਂ ਕੋਈ ਕੁਛ ਨਹੀਂ ਕਰ ਸਕਦੇ। ਸਾਨੂੰ ਇਹਨਾਂ 'ਤੇ ਬਹੁਤ ਜਿਹੇ ਇਹ ਜਿਹੇ ਮਹਾਨ ਇਨਸਾਨ ਹੁੰਦੇ ਹੈ ਜਿਹੜੇ ਬੱਚਿਆਂ ਨੂੰ, ਜਿਹੜੀ ਸਾਡੀ ਨਵੀਂ ਪੀੜ੍ਹੀ ਨੂੰ ਚੰਗੇ ਪਾਸੇ ਲਾਉਂਦੇ ਹੈ, ਜਿਨ੍ਹਾਂ ਨੂੰ ਦੇਖ ਕੇ ਜਿਹੜੇ ਸਾਡੇ ਲਈ ਉਹ ਬਹੁਤ ਵੱਡਾ ਰੋਲ ਮਾਡਲ ਬਣਦੇ ਆ, ਉਹਨਾਂ ਨੂੰ ਨਮਸਕਾਰ ਹੈ, ਉਹਨਾਂ ਨੂੰ ਸ਼ਰਧਾਂਜਲੀ ਹੈ।
ਸਰਕਾਰ ਵੱਲੋਂ ਕੋਈ ਐਡੀ ਉੱਚੀ ਸ਼ਖਸੀਅਤ ਉਹਨਾਂ ਦੇ ਨਾਮ।
ਕਿਉਂਕਿ ਜਿੰਨੀ ਵੱਡੀ ਸ਼ਖਸੀਅਤ ਆ, ਉਹਨਾਂ ਦਾ ਖਿਆਲ ਜ਼ਰੂਰ ਰੱਖਿਆ ਜਾਊਗਾ। ਮੇਰੇ ਨਾਲ ਸਾਡੇ ਮਾਣਯੋਗ ਐਮ ਐਲ ਏ ਸਰਦਾਰ ਜਗਤਾਰ ਸਿੰਘ ਜਗਤਾਰ ਸਿੰਘ ਜੀ ਦਿਆਲਪੁਰਾ ਇਹ ਵੀ ਹੈਗੇ ਨੇ ਸਮਰਾਲੇ ਵਾਲੇ। ਸੋ ਸਾਰੇ ਰਲ ਮਿਲ ਕੇ ਚਾਹਾਂਗੇ ਵੀ ਉਹਨਾਂ ਦੀ, ਜਿਨ੍ਹਾਂ ਨੇ ਬਹੁਤ ਵੱਡਾ ਨਾਂ ਕਮਾਇਆ, ਉਸ ਨਾਂ ਨੂੰ ਉਸ ਤਰ੍ਹਾਂ ਕਾਇਮ ਰੱਖਿਆ ਜਾਵੇ।
ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।